ਤੂੰ ਵਿੱਚ ਮੇਰਾ ਮੂਡ ਖਰਾਬ ਕਰ ਦਿੰਦਾ।
ਲਓ ਜੀ, ਆਹ ਤੇ ਹੋ ਗਿਆ ਕੰਮ ਪੂਰਾ ਇੰਨਾ ਕੁ। ਤਾਰ ਕੱਢਦੇ ਹੋ ਨਾ, ਇੱਧਰ ਸੁੱਚ ਲੱਗ ਜੇ ਤੇ ਇੱਧਰ ਮੇਰੇ ਹੱਥ 'ਚ ਹੀ ਇਹ ਛੁਰਲੀ ਵਾਂਗੂ ਚੱਲ ਜੇ। ਆਹ ਦੇਖੋ ਜੀ, ਆਹ ਕੀ ਆ, ਇਹ ਆਪਾਂ ਲਿਆ ਵਾ ਕਟਰ ਤੇ ਆਪਾਂ ਲੱਗੇ ਆ ਉਹ ਵਾਲੇ ਸਰੀਏ ਕੱਟਣ। ਫਸਟ ਟਾਈਮ ਕਦੀ ਨਹੀਂ ਜ਼ਿੰਦਗੀ 'ਚ ਕੀਤਾ ਇਹੋ ਜਿਹਾ ਕੰਮ, ਪਰ ਮੈਂ ਕੋਸ਼ਿਸ਼ ਕਰਦਾ ਵਾਂ ਕਿ ਆਪਾਂ ਕਰ ਸਕੀਏ, ਇਹਨੂੰ ਕੰਪਲੀਟ ਕਰ ਸਕੀਏ। ਇਹ ਵੀ ਟਾਸਕ ਆ ਮੇਰੇ ਲਈ ਬਹੁਤ ਵੱਡਾ, ਕਿਉਂਕਿ ਜਦੋਂ ਕੋਈ ਕੰਮ ਕੀਤਾ ਨਾ ਹੋਵੇ ਉਹਦੇ ਬਾਰੇ ਪਤਾ ਨਹੀਂ ਹੁੰਦਾ ਵੀ ਆਪਾਂ ਕਿਸ ਤਰ੍ਹਾਂ ਕਰਨਾ ਹੈ। ਜਦ ਕਿ ਇਹੋ ਜਿਹੇ ਕੰਮ ਤੇ ਖਤਰਨਾਕ ਹੁੰਦੇ, ਮਾੜਾ ਜਿਹਾ ਹੱਥ ਨੂੰ ਲੱਗ ਗਿਆ ਤੇ ਇਹਨੇ ਉਂਗਲੀ ਕੱਚ ਕਰ ਦੇਣੀ ਹੈ। ਤੇ ਇਸ ਕਰਕੇ ਬੜਾ ਧਿਆਨ ਨਾਲ ਕੰਮ ਕਰਨ ਵਾਲਾ ਹੈਗਾ, ਖਤਰਨਾਕ। ਤੁਸੀਂ ਵੀ ਆਪਣੇ ਘਰ 'ਚ ਆਪ ਨਾ ਕਰਿਓ, ਠੀਕ ਹੈ। ਮੈਂ ਤੇ ਚਲੋ ਮੈਨੂੰ ਪਤਾ ਵਾ ਕਿਉਂਕਿ ਸਾਡੇ ਸਾਰੀ ਫੈਮਿਲੀ ਮਿਸਤਰੀਆਂ ਦੀ। ਤੇ ਇਹਨੂੰ ਲੱਗੇ ਆ ਕਰਨ ਸਟਾਰਟ ਤੇ ਬਹੁਤ ਤੇਜ਼ ਚੱਲਦੀ ਆ। ਹੁਣ ਆਪਾਂ ਕੱਢਣ ਲੱਗੇ। ਲਓ ਜੀ, ਆਹ ਤੇ ਹੋ ਗਿਆ ਕੰਮ ਪੂਰਾ ਇੰਨਾ ਕੁ ਇੱਧਰ ਵਾਲਾ ਹੋ ਗਿਆ।
ਕਦਮ ਬੰਦ ਕੀਤੀ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮਿਸਤਰੀ ਕਰਦੇ ਕਿੱਦਾਂ ਕੰਮ। ਇੱਥੇ ਸਾਰੇ ਮੇਰੇ ਨਾ ਜਲਨ ਹੋ ਰਹੀ ਹੁਣ। ਇੱਧਰ ਜਿਹੜੇ ਚੰਗਿਆੜੇ ਨਿਕਲਦੇ ਨੇ ਬਹੁਤ ਵੱਜਦੇ ਆ। ਛੇ ਸਰੀਏ ਸੀਗੇ, ਇਹ ਮੈਂ ਕੱਢ ਦਿੱਤੇ ਆ ਤੇ ਹੁਣ ਉਧਰ ਵਾਲੀ ਸਾਈਡ ਦੇ, ਹਾਂ ਇਹ ਵੀ ਕੱਢ ਦਿੱਤੇ।
ਅਸੀਂ ਵੀ ਖਲੋਤੇ ਆ ਥੱਲੇ ਤੇ ਇਹ ਕੱਟਦੇ ਪਏ ਸਰੀਆ ਤੇ ਅਸੀਂ ਵੇਖਣ ਦੇ ਸੀ ਨਾਲ ਨਾਲ ਤੇ ਕਿਤੇ ਗਲਤ ਨਾ ਮੈਂ ਕਰ ਦਿਆਂ, ਮੈਂ ਨਾਲ ਗਾਈਡ ਕਰਨ ਦੀ।
ਕਿਤੇ ਗਲਤ ਨਾ ਕੱਢ ਦਿਆਂ,
ਸਰਜੀਤ ਵੀ ਖਲੋਤਾ ਆ ਕੇ, ਇਹ ਵੀ ਵੇਖਦਾ ਪਿਆ ਤੇ ਨੀਲਾਬ ਉਹ ਬੈਠਾ ਪੌੜੀਆਂ ਤੇ ਟਾਈਗਰ ਦੇ ਲਾਗੇ।
ਚੁੱਕ ਕੇ ਇੱਧਰ ਕਰ ਲਓ ਟੇਬਲ।
ਹਾਂਜੀ,
ਹੁਣ ਆਪਾਂ ਕੱਟਣੇ ਆ ਜੀ ਆਹ ਵਾਲੇ ਸਰੀਏ, ਆਹ ਵਾਲੇ। ਤੇ ਹੈਗਾ ਇਹਦੇ ਟਾਸਕ ਮੁਸ਼ਕਲ ਸੀਗਾ, ਪਰ ਆਪਾਂ
ਔਰ ਟੇਬਲ ਵੀ ਉੱਪਰ ਆ।
ਨੇਪਰੇ ਚੜਾਵਾਂਗੇ ਜ਼ਰੂਰ। ਤੇ ਤੁਸੀਂ ਸਾਡੀ ਵੀਡੀਓ ਜ਼ਰੂਰ ਵੇਖੋ, ਵੀਡੀਓ ਚੰਗੀ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਅੱਜ ਦਾ ਟਾਸਕ ਸਾਡਾ ਇਹੋ ਸੀਗਾ, ਸਰੀਏ ਕੱਟਣੇ, ਉਹ ਵੀ ਖਾਸ ਕਰਕੇ ਮੇਰੇ ਲਈ। ਸਰੀਆ ਕੱਟਿਆ ਇੱਧਰ ਵਾਲੇ ਸਰੀਏ ਜਿਹੜੇ ਹੁਣ ਆਪਾਂ ਕੱਟਣ ਲੱਗੇ ਆ, ਤੇ ਚਲੋ ਕਰਦੇ ਆ ਸ਼ੁਰੂ। ਡਰ ਜਿਹਾ ਵੀ ਲੱਗਦਾ ਚਲਾਉਣ ਲੱਗੇ।
ਟਾਈਗਰ ਸੂਣਾ ਵਾਲਾ ਵਾ। ਟਾਈਗਰ ਹੀ ਆਂਦਾ ਵੇਖ ਕੇ ਵੇਖ ਕੇ ਕੱਟਿਓ।
ਹਿੱਲ ਗਈ ਤਾਰ,
ਲੱਗਦਾ ਤੈਨੂੰ
ਬਾਰ ਬਾਰ ਨਾ ਤਾਰ ਹਿੱਲੀ ਜਾਂਦੀ ਹੈ,
ਸਰਜੀਤ ਕਰ
ਉਹ ਤੇ ਧਿਆਨ ਨਾ ਕਰੀ। ਮੈਂ ਫੋਟੋ ਵੀ ਲੰਮੀ। ਇੱਕ ਮਿੰਟ, ਮੇਰੇ ਨਾ ਹੱਥ ਥੱਕ ਚੁੱਕਿਆ ਆਹ, ਬਹੁਤ ਜ਼ਿਆਦਾ ਹੱਥ ਥੱਕ ਗਿਆ ਤੇ ਕਿਉਂਕਿ ਆ ਜ਼ੋਰ ਬੜਾ ਇਹਦੇ ਵਿੱਚ ਆਹ ਜਿਹੜੀ ਮਸ਼ੀਨ ਦੀ 'ਚ ਜਦੋਂ ਚੱਲਦੀ ਹੈ ਤੇ ਪੂਰਾ ਇੱਕਦਮ ਸਟਰੋਂਗਲੀ ਫੜ ਕੇ ਰੱਖਣਾ ਪੈਂਦਾ।
ਜਾਨ।
ਤੇ ਮੈਨੂੰ ਪਸੀਨਾ ਆਈ ਜਾ ਰਿਹਾ, ਨਾਲੇ ਆਹ ਹੱਥਾਂ ਦੇ ਮੂੰਹ ਤੇ ਬੜੇ ਚੰਗਿਆੜੇ ਪੈ ਰਹੇ।
ਔਖਾ ਕੰਮ ਆ।
ਉਹ ਖੋਲ ਦਿਓ।
ਚੱਲ ਠੀਕ, ਖੋਲਾਂ ਬਾਊ।
ਔਰ ਰੱਸੀ ਜੀ ਖੋਲ।
ਆਪਾਂ ਨਾ ਹੁਣ ਆਹ ਤਾਰ ਜੀ ਖੋਲ੍ਹ ਦੇਣ ਲੱਗੇ ਆ, ਕਿਉਂਕਿ ਫਿਰ ਤਰ- ਤਰਪਾਲ ਨਾ ਸੜ ਜੇ, ਇਸ ਕਰਕੇ ਸਰੀਆ ਆਪਾਂ ਵੱਢਣਾ ਹੈ ਤੇ ਇਹਨੂੰ ਆਪਾਂ ਕੱਟ ਦਿੰਦੇ ਹੁਣ। ਲਿਆ ਪਲਾਸ ਜਿਹਾ ਮਾੜਾ, ਕੱਟ ਦਈਏ ਇਹਨੂੰ ਤਾਰ ਨੂੰ।
ਆਹ ਕਟਰਾ ਲਓ।
ਲਿਆ।
ਸਰਜੀਤ ਦੇ
ਹਾਂ, ਆਹ ਕੱਟ ਦਿੱਤੀ ਹੈ ਜੀ ਆਪਾਂ ਤਾਰ ਤੇ ਆਪਾਂ ਤਰਪਾਲ ਨੂੰ ਕਰ ਦਾਂਗੇ ਥੱਲੇ।
ਅੱਗੇ ਠੰਡਾ ਹੀ ਨਾਲੇ।
ਤੇ ਹੁਣ ਆਪਾਂ ਕਰਾਂਗੇ ਆਹ ਇਹਨਾਂ ਦੀ ਕਟਾਈ। ਤੇ ਆਹ ਬਲੇਡ ਆਪਾਂ ਨਾ ਇਹਦਾ ਘਸ ਚੁੱਕਾ ਵਾ, ਇਹਨੂੰ ਆਪਾਂ ਚੇਂਜ ਕਰ ਲਈਏ ਹੁਣ, ਹਨਾ? ਤੇ ਲਿਆਓ ਚੇਂਜ ਕਰੀਏ ਬਲੇਡ।
ਦੂਸਰਾ ਬਲੇਡ ਕਿੱਥੇ ਆ?
ਹਾਂ, ਜਿੰਨਾ ਚਿਰ ਤੱਕ ਲੈ ਕੇ ਆਉਂਦੇ ਤੇ ਆਪਾਂ ਇਹਨੂੰ ਖੋਲ੍ਹ ਲੈਨੇ। ਪੁੱਤ ਤਾਰ ਕੱਢਦੇ ਹੋ ਨਾ, ਇੱਧਰ ਸੁੱਚ ਲੱਗ ਜੇ ਤੇ ਇੱਧਰ ਮੇਰੇ ਹੱਥ 'ਚ ਹੀ ਇਹ ਛੁਰਲੀ ਵਾਂਗੂ ਚੱਲ ਜੇ। ਸੁਰਖਾਬ ਲੱਗਾ ਖੋਲਣ, ਮੇਰੇ ਕੋਲ ਜ਼ੋਰ ਨਹੀਂ ਪੈ ਰਿਹਾ, ਹੱਥ ਜਿਹਾ ਥੱਕ ਗਿਆ।
ਲੈ ਆਂਦਾ ਬਲੇਡ, ਆਹ ਵਾਲਾ ਹੀ ਆ।
ਹਾਂਜੀ, ਲੈਂਦਾ। ਹਾਂ, ਇਹੀ ਆ।
ਇਹ ਇਦਾਂ ਹੀ ਹੁੰਦਾ, ਇਹਦੇ ਤੇ ਦੰਦੇ ਹੈ ਨਹੀਂ ਆ।
ਦੰਦੇ ਦੁੰਦੇ ਨਹੀਂ ਹੁੰਦੇ ਆ, ਇਹ ਸਾਰਾ ਹੀ ਇਸ ਤਰ੍ਹਾਂ ਦਾ ਬਣਿਆ, ਇੰਨਾ ਜ਼ਿਆਦਾ ਖੁਰਦਰਾ ਬਣਿਆ ਕਿ ਉਹ ਉਹਦੀ ਘਿਸਣ ਨਾਲ ਹੀ ਕੱਟਦਾ ਵਾ।
ਅੱਜ ਅੱਛਾ, ਮੈਨੂੰ ਮੈਨੂੰ ਨਹੀਂ ਪਤਾ।
ਹਾਂ, ਲੋਹੇ। ਹੂੰ, ਕੋਈ ਨਹੀਂ, ਹੁਣ ਪਤਾ ਲੱਗ ਜੂਗਾ।
ਲਾਸ ਫੜ ਕੇ ਲਿਆਓ।
ਮੈਨੂੰ ਤੇ ਲੱਗ ਹੀ ਗਿਆ ਪਤਾ।
ਲਾਸ ਫੜ ਕੇ ਲਿਆਓ।
ਲਓ ਜੀ, ਆ ਮੁੰਡੇ ਨੇ ਖੋਲ੍ਹ ਲਿਆ ਵਾ। ਖੁੱਲ੍ਹਾ ਕਿ ਨਹੀਂ?
ਹੂੰ।
ਅਜੇ ਨਹੀਂ ਖੁੱਲ ਰਿਹਾ। ਹਾਂ, ਉਹ ਟਾਈਟ ਹੋ ਜਾਂਦਾ ਨਾ ਉਹਦਾ ਕਰਕੇ, ਤੇ ਤਾਂ ਕਰਕੇ ਨਹੀਂ ਖੁੱਲਦਾ।
ਪਸੀਨਾ ਬੜਾ ਆਉਣ ਡਿਆ।
ਗਰਮੀ ਲੱਗਣ ਡਈ ਹੈ?
ਹੈਗਾ ਤੇ ਠੰਡਾ ਪਰ ਬਹੁਤ ਜ਼ਿਆਦਾ ਗਰਮੀ ਆ।
ਠੰਡਾ ਠੁੰਡਾ ਕਾਹਦਾ, ਉਹ ਜਿਹੜੀ ਹੁਮਸ ਹੀ ਹੈ, ਉਹਦਾ ਕਰਕੇ ਗਰਮੀ ਲੱਗਦੀ ਜ਼ਿਆਦਾ।
ਹਾਂ, ਸਰਜੀਤ ਅਮਰੂਦ ਵੇਖਣ ਡਿਆ ਲੱਗਦਾ।
ਅਮਰੂਦ ਨਹੀਂ ਪੱਕੇ ਅਜੇ ਬਾਊ, ਅਮਰੂਦ ਅਜੇ ਪੱਕ ਰਹੇ ਹੌਲੀ ਹੌਲੀ।
ਉਹ ਵਾਲਾ ਡਾਣਾ ਖਿੱਚਾਂ ਮੈਂ?
ਕਿਹੜਾ?
ਉਹ ਬੇਲ ਦਾ ਕੱਟਿਆ ਸੀ।
ਇਹ ਕੀ ਕਰਦੀ ਪਈ ਆ?
ਡਾਹਣੀ ਜਿਹੜੀ ਕੱਟੀ ਉਹ ਤਾਰੀ, ਮੈਂ ਕਿਹਾ ਇਹਦੇ ਕੰਡੇ ਆ, ਬਹੁਤ ਜ਼ਿਆਦਾ ਤਿੱਖੇ ਕੰਡੇ ਆ।
ਹੂੰ ਔਜ਼ਾਰ ਲਿਆਂਦੇ ਦਾ ਕੀ ਫਾਇਦਾ ਜਦੋਂ ਉਹ ਖੁੱਲ੍ਹੇ ਹੀ ਨਾ। ਹੁਣ ਆਹ ਕੰਮ ਕਰ ਲਿਆ ਇੰਨਾ ਕੁ ਤੇ ਆਹ ਵਾਲੀ ਚੀਜ਼ ਜਿਹੜਾ ਬਲੇਡ ਪਾਉਣ ਲਈ ਇਹਨੂੰ ਖੋਲ੍ਹਣਾ ਪੈਣਾ ਤੇ ਉਹ ਖੁੱਲ੍ਹਦਾ ਨਹੀਂ ਪਿਆ ਤੇ ਸੁਰਖਾਬ ਹੁਣ ਇਹਦੀ ਚਾਬੀ ਲੈਣ ਗਿਆ।
ਆ ਪਾਣੀ ਲੈ ਲਓ, ਪਾਣੀ ਲੈ ਲਓ।
ਆਪਾਂ ਟਰਾਈ ਕਰਕੇ ਦੇਖ ਲਿਆ। ਪਾਣੀ ਵੀ ਪੀ ਲੈਂਦੇ ਯਾਰ। ਤੇ ਇਹਨੂੰ ਹੁਣ ਖੋਲਾਂਗੇ ਆਪਾਂ, ਦੇਖੋ ਕੀ ਬਣਦਾ, ਖੁੱਲ੍ਹਦਾ ਕਿ ਨਹੀਂ ਖੁੱਲ੍ਹਦਾ ਸਾਡੇ ਕੋਲ। ਟਰਾਈ ਕਰਕੇ ਦੇਖ ਲੈਂਦੇ, ਜੇ ਖੁੱਲ੍ਹ ਗਿਆ ਫਿਰ ਤੇ ਅਗਲਾ ਕੰਮ ਨਿਬੜ ਜੂਗਾ, ਨਹੀਂ ਤੇ ਫਿਰ ਸਾਨੂੰ ਇੱਥੇ ਹੀ ਰੋਕਣਾ ਪੈਣਾ ਕੰਮ। बच्चे, ये बच्चों के खेलने की चीज़ नहीं है, चल जाए तो हाथ कट जाता है।
नहीं, मैं प्रोफेशनल बड़ा हूँ।
हाँ।
सारा पता मुझे।
अच्छा।
ਕੋਕੋ ਦਾ ਪਤਾ ਨਹੀਂ ਆ ਤੇ ਆ ਗਏ ਮੂੰਹ ਚੱਕ ਕੇ, ਮੂੰਹ ਚੱਕ ਕੇ ਆ ਜਾਂਦੇ ਆ।
ਅੱਗੋਂ ਕੀ ਹੁੰਦੀ ਹੈ ਇਹ ਤੇ ਦੱਸੋ।
ਆਹ ਮੁੰਡੇ ਮੁੰਡੇ ਚਾਬੀ ਲੈ ਕੇ, ਹੁਣ ਪਤਾ ਨਹੀਂ ਮਿਲੀ ਹੈ ਕਿ ਨਹੀਂ ਮਿਲੀ। ਹੁਣ ਫਿਰ
ਹੁਣ ਉੱਥੇ ਲੈ ਕੇ ਜਾਣਾ ਪੈਣਾ।
ਚਲੋ ਫਿਰ ਲੈ ਕੇ ਜਾਓ,
ਲੈ ਜਾਓ।
ਉਹਨਾਂ ਨੂੰ ਖੁਲਾ ਕੇ ਲਿਆਓ। ਚਲੋ ਜੀ, ਮੁੰਡੇ ਲੈ ਕੇ ਚੱਲੇ ਆ ਖਲਵਾਉਣ ਲਈ ਉਹਨਾਂ ਕੋਲ, ਤੇ ਫਿਰ ਜਦੋਂ ਆਉਣਗੇ ਤੇ ਫਿਰ ਹੁਣ ਆਪਾਂ ਕੰਮ ਸ਼ੁਰੂ।
ਆ ਵੀ ਪਵਾ ਲੈ ਆ ਨਾਲ ਹੀ ਪਵਾ ਲੈ।
ਚਲੋ ਜਾਓ ਹੁਣ ਜਲਦੀ, ਛੇਤੀ ਆ ਜਾਓ ਉਸੇ ਵੇਲੇ। ਲਓ ਜੀ, ਮੁੰਡੇ ਆ ਗਏ ਆ। ਹਾਂ ਵੀ ਹੋਇਆ ਮਸਲਾ ਹੱਲ?
ਹਾਂਜੀ।
ਲਓ ਜੀ, ਮੁੰਡੇ ਆ ਗਏ ਆ ਵੇ।
ਉਹਨਾਂ ਨੇ ਮਸ਼ੀਨ ਜੀ ਨਾਲ ਖੋਲ ਖੋਲ ਕੇ ਤੇ ਪਾਤਾ ਹੈ।
ਅੱਛਾ, ਕਰਤਾ ਵਾ ਚੇਂਜ?
ਹਾਂਜੀ। ਹਾਂਜੀ।
ਚਲੋ ਜੀ, ਕਰੀਏ ਸ਼ੁਰੂ ਕੰਮ ਹੁਣ। ਚਲੋ ਜੀ, ਸ਼ੁਰੂ ਕਰੀਏ ਕੰਮ ਹੁਣ। ਉਹ ਵੇਖੋ ਅਜੇ ਰਹਿੰਦੇ ਆ ਸਰੀਏ, ਇੱਕ ਹੀ ਕੱਟਿਆ ਸੀ ਤੇ ਉਹ ਕੰਮ ਖਰਾਬ ਹੋ ਗਿਆ। ਚਲੋ ਜੀ, ਚਲੋ ਜੀ, ਲਾਓ ਤਾਰਾਂ ਤੇ ਕਰੀਏ ਕੰਮ ਸ਼ੁਰੂ ਦੁਬਾਰਾ ਤੋਂ।
ਜੇ ਲਾਇਆ ਨੀ ਮੈਂ।
ਕੰਮ ਸਾਡਾ ਲਾ ਦੇ ਤਾਰਾਂ ਲੈਣ ਦਾ ਸ਼ੁਰੂ।
ਆ ਵੀ ਇੱਧਰ ਲੈ।
ਤੇ ਹੁਣ ਆਪਾਂ ਚੈੱਕ ਕਰ ਲੈਂਦੇ ਇੱਕ ਵਾਰੀ ਵੀ ਲੱਗ ਚੁੱਕੀਆਂ ਤਾਰਾਂ। ਲਾ ਜਰਾ,
ਇੱਕ ਵੀ
ਫੇਰ ਲੱਗਿਆ।
ਥੋੜ੍ਹੀ ਥੋੜ੍ਹੀ ਨਾ ਬਾਰਿਸ਼ ਪੈਣ ਲੱਗ ਪਈ ਸੀ। ਤੇ ਆਹ ਵੇਖੋ ਕਿੱਦਾਂ ਪੱਤਿਆਂ ਦੇ ਨਾ ਪਾਣੀ ਦੀਆਂ ਬੂੰਦਾਂ ਖੜੀਆਂ, ਜਿਸ ਤਰ੍ਹਾਂ ਮੋਤੀ ਹੁੰਦੇ ਆ, ਤੇ ਕਿੰਨੇ ਖੂਬਸੂਰਤ ਲੱਗ ਰਹੇ ਆ ਤੇ ਬਿਲਕੁਲ ਐ ਮੋਤੀ ਲੱਗਣ ਦੇ ਆ।
ਲਓ ਜੀ, ਆਪਾਂ ਲੱਗੇ ਹਾਂ ਕੰਮ ਸਟਾਰਟ ਕਰਨ ਤੇ ਕਰਿਓ ਦੁਆਵਾਂ ਸਾਡੇ ਲਈ। ਹਿੱਲ ਗਈ ਤਾਰ ਬਾਈ, ਉਹ ਚੱਲ ਗਈ ਚੱਲ। ਇਹ ਲੈ। ਹਾਏ, ਹੱਥ ਬੜੇ ਥੱਕਦੇ ਆ। ਤੇ ਫਾਈਨਲੀ ਆਪਾਂ ਕੰਮ ਨਿਬੇੜ ਚੁੱਕੇ ਆ, ਹੋ ਗਿਆ ਕੰਮ ਸਾਡਾ ਕੰਪਲੀਟ। ਤੇ ਸਰਜੀਤ ਸਿੰਘ ਇੱਧਰ ਸਰੀਆ ਫੜਿਆ, ਡਿੱਗਾ ਫੜੋ, ਸਾਨੂੰ ਫੜਾਓ। ਤੇ ਇੱਕ ਆਹ ਵਾ, ਇੱਕ ਮਿੰਟ ਇੱਕ ਮਿੰਟ, ਆ ਵੀ ਕੱਟ ਲਈ ਮਾੜਾ।
ਚਲਿਏ
ਕਰ ਲਿਆ ਹੁਣ ਤੇ। ਲਓ ਜੀ, ਇਹ ਹੋ ਗਿਆ, ਨਿਬੜ ਚੁੱਕਾ ਸੀ ਸਾਡਾ ਕੰਮ। ਹੁਣ ਆਪਾਂ ਇਹਨੂੰ ਵਾਪਸ ਦੇ ਕੇ ਆਵਾਂਗੇ।
ਵਿਖਾਉਂਦੇ ਤੁਹਾਨੂੰ ਕਿੰਨੇ ਸਾਰੇ ਸਰੀਏ ਕੱਟੇ ਗਏ ਆ। ਆਹ ਵੇਖੋ, ਇੰਨੇ ਜ਼ਿਆਦਾ ਸਰੀਏ ਸੀ, ਇੰਨੇ ਸਾਰੇ।
ਗਿਣਤੇ ਸੀ ਕਿੰਨੇ ਆ?
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਦਰਜਨ ਹੋ ਗਈ।
ਮਤਲਬ ਦਰਜਨ ਹੋ ਗਏ।
ਹਾਂਜੀ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਕੱਟੇ ਆ ਆਪ ਮਿਹਨਤ ਕਰਕੇ।
ਹਾਂ,
ਇਹਦਾ ਹੋਰ ਆ ਚੁੱਕ ਲਓ।
ਸਮਾਨ ਸਾਂਭ ਲਓ ਹੁਣ ਸਾਰਾ।
ਆ ਸਰਜੀਤ ਕਾਈ ਉੱਪਰ ਕਲਾਸ ਦੇ ਆ।
ਚਲੋ ਸਾਂਭੋ ਸਮਾਨ ਜਲਦੀ।
ਹਾਂਜੀ,
ਗੋਲੂ ਚੱਲਿਆ ਵਾ ਸਰਜੀਤ ਹੋਣਾ ਦਾ ਪਲਾਸ ਦੇਣ, ਪਲਾਸ ਲਿਆ ਸੀਗਾ ਉਹਨਾਂ ਕੋਲ।
ਅਮਰੂਦ ਵੇਖਣ ਦੀ ਹਲੇ ਕੋਈ ਪੱਕਾ ਨਹੀਂ ਆ। ਤੇ ਕੰਮ ਕੁੰਮ ਤੇ ਆਪਾਂ ਸਾਰਾ ਨਿਬੇੜ ਲਿਆ ਵਾ ਤੇ ਅੱਜ ਦੇ ਵਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵਲੌਗ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।